ਕਹਿੰਦਾ ਰੋਟੀ ਖਾਧੀ, ਕਹਿੰਦਾ ਕੱਲੀ ਮਾਂ ਪੁੱਛਦੀ, ਨਾਲੇ ਭੈਣ ਤੇ ਕਹਿੰਦਾ ਹੈ ਉਹਦੀ ਮੈਥੋਂ ਕਹਿੰਦਾ ਹੈ ਭੈਣ ਰੱਖੜੀ ਬੰਨ੍ਹਦਾ ਖਿਆਲ ਸੋਚਦੀ। ਰੋਟੀ ਕਹਿੰਦਾ ਹੈ ਮਿੱਤਰਾ ਟਾਈਮ ਨਾਲ ਖਾਇਆ ਕਰ। ਫਿਰ ਕਹਿੰਦਾ ਇਹਦਾ ਨਾਮ ਧਿਆ ਕੇ ਇਹਨਾਂ ਨੂੰ ਵੀ ਯਾਦ ਕਰਕੇ ਵਿਖਾਇਆ ਕਰ। ਕਹਿੰਦਾ ਮੈਂ ਹੋਰ ਕੀ ਕੀ ਸੁਣਾ ਦਿਆਂ। ਇਹਦੀ ਲਿਵ ਕਹਿੰਦਾ ਉਹਦੇ ਨਾਲ ਲੱਗੀ ਹੋਈ, ਤੈਨੂੰ ਕਹਿੰਦਾ ਕੀ ਕੀ ਸੁਣਾ ਦਿਆਂ, ਕੀ ਕੀ ਸੁਣਾ ਦਿਆਂ। ਕਦੇ ਭੁੱਲੀਂ ਨਾ ਕਹਿੰਦਾ ਹਾਏ ਬੂੰਦੀ ਦੇ ਖਿਆਲਾਂ ਨੂੰ, ਆਉਣ ਵਾਲੇ ਗਾਣੇ ਲਿਖ ਦੂੰਗਾ ਕਹਿੰਦਾ ਇੱਥੋਂ। ਨਾਲੇ ਯਾਦ ਰੱਖੀਂ ਕਹਿੰਦਾ ਤਾਲ ਵਾਲੇ ਪਿੰਡ ਨੂੰ, ਫਿਰ ਭੁੱਲ ਨਾ ਜਾਈਂ ਕਹਿੰਦਾ ਇੱਥੇ ਆਉਂਦਾ ਕਹਿੰਦਾ ਜੱਟ। ਮੈਂ ਨੀ ਕਹਿੰਦਾ ਕਦੇ ਜੱਟ ਕਹਾਇਆ, ਖੂਨ ਹੁੰਦਾ ਏ ਕਹਿੰਦਾ ਸਾਰਿਆਂ ਚ ਲਾਲ। ਸੋਨੂੰ ਕਹਿੰਦਾ ਹਾਏ ਜਾਤਾਂ ਪਾਤਾਂ ਵਿੱਚ ਕਿਉਂ ਰੁਲ ਗਏ ਸੋਡੇ ਖਿਆਲ, ਜਾਤਾਂ ਪਾਤਾਂ ਵਿੱਚ ਕਿਉਂ ਸੋਡੇ ਰੁਲ ਗਏ ਖਿਆਲ। ਕਹਿੰਦਾ ਉਹਦਾ ਨਾਮ ਧਿਆਇਆ ਕਰੋ, ਉਹਨੂੰ ਦਿਲ 'ਚ ਵਸਾਇਆ ਕਰੋ। ਕਹਿੰਦਾ ਸਾਰਾ ਕੁਝ ਦਿਲ ਇੱਕ ਮੰਦਰ ਹੈ, ਰੱਬ ਕਹਿੰਦਾ ਦਿਲ ਵਿੱਚ ਵਸਦਾ ਏ। ਉਹਨੂੰ ਹੀ ਧਿਆਇਆ ਕਰੋ, ਉਹਨੂੰ ਹੀ ਧਿਆਇਆ ਕਰੋ।